ਹਾਂਜੀ, ਸਤਿ ਸ੍ਰੀ ਅਕਾਲ ਬਈ ਸਾਰਿਆਂ ਨੂੰ, ਕੀ ਹਾਲ ਚਾਲ ਨੇ, ਠੀਕ ਠਾਕ ਹੋ? ਤਾਂ ਆਪਾਂ ਪਹੁੰਚੇ ਹਾਂ ਬਈ ਪਟਿਆਲੇ ਜ਼ਿਲ੍ਹੇ 'ਚ ਤਲਵੰਡੀ ਮਲਕੋ ਪਿੰਡ। ਤਾਂ ਬਈ ਅੱਜ ਤੁਹਾਨੂੰ ਅੰਕਲ ਜੀ ਦਾ ਤੁਹਾਨੂੰ ਆਹ ਸੈਟਅਪ ਦਿਖਾਵਾਂਗੇ ਵੀਰੇ, ਫੈਂਸੀ ਜਾਨਵਰਾਂ ਦਾ ਸੈਟਅਪ ਬਣਾਇਆ ਹੋਇਆ। ਸਾਰੇ ਫੈਂਸੀ ਜਾਨਵਰ ਨੇ, ਕਬੂਤਰ ਹੋ ਗਏ ਭਾਵੇਂ ਮੁਰਗੇ ਹੋਣ, ਸਾਰੇ ਫੈਂਸੀ ਨੇ। ਤੇ ਕਬੂਤਰ ਦੇਖੋ ਬਈ, ਵਿਹੜਾ ਭਰਿਆ ਪਿਆ ਗਾ ਤੇ ਬਹੁਤ ਸੋਹਣੇ ਸੋਹਣੇ ਨੇ, ਅੱਡ ਅੱਡ ਨਸਲਾਂ ਦੇ ਨੇ, ਬਾਹਲੀਆਂ ਨਸਲਾਂ ਨੇ ਬਈ। ਤੁਸੀਂ ਇਹਦੇ ਵਿੱਚ ਹੀ ਹਨਾ ਇੱਥੋਂ ਦੇਖ ਲਓ, ਜਿਵੇਂ ਆਹ ਸੈਂਟੀਨੇਟ ਹੋ ਗਏ ਤੇ ਆਪਣਾ ਆਹ ਨਕਾਬਪੋਸ਼ ਹੋ ਗਏ, ਸ਼ਰਾਜੀ ਹੋ ਗਏ, ਲੱਕੇ ਹੋ ਗਏ, ਇੰਡੀਅਨ ਲੱਕੇ ਹੋ ਗਏ, ਤਾਂ ਕਾਫੀ ਸਾਰੀਆਂ ਨੇ। ਅੱਧੀਆਂ ਬਰੀਡਾਂ ਤਾਂ ਬਈ ਆਪਾਂ ਅੱਜ ਪਹਿਲੀ ਵਾਰੀ ਦੇਖੀਆਂ ਨੇ ਇਹਨਾਂ 'ਚ। ਜਿਵੇਂ ਆਹ ਹੋ ਗਏ ਹਨਾ, ਆਹ ਕਿਹੜੇ ਬਾਈ ਦੇ ਅੰਕਲ ਜੀ? ਖਾਲ ਖਾਲ ਹੋ ਗਏ। ਇਹ ਇਧਰ ਪਟਿਆਲੇ ਵਾਲੇ ਪਾਸੇ ਜ਼ਿਆਦੇ ਆ ਜੀ ਇਹ?
ਹਾਂਜੀ, ਇੱਧਰ ਸਾਡੇ ਹੈਗੇ ਖਾਲ।
ਠੀਕ ਹੈ ਜੀ।
ਮੈਨਾਦਾਰ ਹੋ ਗਏ ਜਿਹੜੇ, ਉਹ ਮੈਨਾਦਾਰ ਨੇ।
ਉਹ ਬੈਠੇ। ਇੱਕ ਉਹ ਕਬੂਤਰ ਦੀ ਖਾਸੀਅਤ ਹੋਰ ਦੱਸੀ ਮੈਨੂੰ ਅੰਕਲ ਜੀ ਨੇ, ਕਹਿੰਦੇ ਬਈ ਜਿਹੜਾ ਕਬੂਤਰ ਬੈਠਾ ਹਨਾ, ਇਹਦੇ ਅੰਦਰ ਜਿਹੜੀ ਇਹ ਚਿੱਟੀ ਲਾਈਨ ਆ, ਇਹ ਆਪ ਤਿਆਰ ਕੀਤੀ ਗਈ ਆ ਚਿੱਟੀ ਲਾਈਨ। ਯਾਨੀ ਕਿ ਇਹ ਕਬੂਤਰ ਪੂਰਾ ਕਾਲਾ ਸੀਗਾ, ਇਹਦੇ ਤਿੰਨ ਚਾਰ ਵਾਰੀ ਖੰਭ ਕੱਢੇ ਤੇ ਉਸ ਤੋਂ ਬਾਅਦ ਇਹਦੇ ਚਿੱਟੀ ਲਾਈਨ ਬਣ ਗਈ। ਕਾਲੇ ਕਬੂਤਰ ਨੂੰ ਐ ਚਿੱਟਾ ਕਰ ਸਕਦੇ ਹੋ, ਇਹਦਾ ਮਤਲਬ ਇਹ ਨਹੀਂ ਬਈ ਹਰੇਕ ਹੀ ਕਾਲਾ ਕਬੂਤਰ ਹੋ ਜੂ, ਇਹਦੀ ਨਸਲ ਹੀ ਐਵੇਂ ਦੀ ਆ ਬਈ। ਆਹ ਆ ਗਿਆ ਥੱਲੇ, ਕਿਹੜੀ ਨਸਲ ਆ ਜੀ ਇਹ? ਮੈਨਾਦਾਰ। ਇਹ ਬਈ ਐ ਹਨਾ, ਜਿਵੇਂ ਡਿਜ਼ਾਈਨ ਆਪਾਂ ਆਪਦੀ ਮਰਜ਼ੀ ਨਾਲ ਪਾ ਸਕਦੇ ਆ ਇਹਨਾਂ ਦੇ ਖੰਭ ਕੱਢ ਕੱਢ ਕੇ, ਇਹ ਇਹਨਾਂ ਦੇ ਬਲੱਡ 'ਚ ਹੁੰਦਾਗਾ। ਬਾਕੀ ਉਹ ਅਮਰੀਕਨ ਉਹ ਫੈਨਟੇਲ ਆ ਗਏ ਹਨਾ, ਉਹ ਨੇ। ਕਬੂਤਰ ਤਾਂ ਬਈ ਬਾਹਲੇ ਨੇ ਹਨਾ, ਬਾਹਲੀਆਂ ਨਸਲਾਂ ਨੇ ਬਈ। ਬਾਕੀ ਨਾਲੇ ਤੁਹਾਨੂੰ ਮੁਰਗੇ ਦਿਖਾਉਣੇ ਆਗੇ, ਉਹ ਵੀ ਦਿਖਾਉਣੇ ਆ।
ਇਹ ਪਾਕਿਸਤਾਨੀ ਆ ਗਏ।
ਆਹ ਜੀ।
ਹਾਂ, ਇਹ ਲਾਲ ਸਿਰੇ, ਲਾਲ ਚੀਨੇ ਵੀ ਹੋ ਜਾਂਦੇ ਨੇ ਪਾਕਿਸਤਾਨੀ, ਤੇ ਇਹਨਾਂ 'ਚ ਕਾਲੇ ਚੀਨੇ ਵੀ ਨੇ।
ਠੀਕ।
ਜਿਵੇਂ ਆ ਫਿਰਦੇ ਨੇ। ਆਹ ਹੈਦਰਾਬਾਦੀ ਜੋੜਾ ਫਿਰਦਾ।
ਹੈਦਰਾਬਾਦੀ ਕਿਹੜਾ ਜੀ?
ਉਹ ਗਏ ਦੋਨੇ ਉਹ।
ਅੱਛਾ, ਉਹ ਪਰਾਂ ਜਾਂਦੇ। ਬਹੁਤ ਸੋਹਣਾ ਜੀ ਉਹ ਵੀ, ਬਹੁਤ ਸੋਹਣਾ ਬਈ ਹੈਦਰਾਬਾਦੀ ਜੋੜਾ ਵੀ। ਤੇ ਆਹ ਪਾਊਟਰ ਫਿਰਦੇ ਆ ਜੀ, ਆਹ ਸੀ ਪਾਊਟਰਾਂ ਦਾ ਜੋੜਾ। ਬਹੁਤ ਸੋਹਣੇ ਸੋਹਣੇ ਕਬੂਤਰ ਨੇ, ਸਾਰੀਆਂ ਬਰੀਡਾਂ ਨੇ ਬਈ, ਇੱਕ ਇੱਕ ਦੋ ਦੋ ਜੋੜੇ ਸਾਰੀਆਂ ਦੇ ਨੇ। ਆ ਸੈਂਟੀਨੇਟ ਫਿਰਦੇ ਦੇਖੋ ਬਈ, ਕਿੰਨਾ ਸੋਹਣਾ ਰੰਗ ਆ ਸੈਂਟੀਨੇਟ ਦਾ। ਇੱਕ ਆਹ ਸੈਂਟੀਨੇਟ ਦੇਖੋ ਬਈ, ਆਹ ਜੋੜਾ ਸੈਂਟੀਨੇਟਾਂ ਦਾ। ਬਾਹਲੇ ਘੈਂਟ ਘੈਂਟ ਕਬੂਤਰ ਨੇ ਬਈ। ਕਿਹੜੇ ਆ ਗੋਲੇ ਜਿਹੇ ਲੱਗਦੇ ਜਿਹੜੇ? ਕਿੱਥੋਂ ਮੰਗਾਏ ਸੀਗੇ ਜੀ ਇਹ? ਕੇਰਲਾ ਤੋਂ ਜੀ।
ਬਰੀਡ ਹੈ, ਹਾਂ।
ਆਹ ਦੇਖੋ ਬਈ ਬਾਰਲੈਸ ਆ ਕੇਰਲਾ ਦੀ ਬਰੀਡ ਆ ਬਈ, ਆ ਬੈਠੇ। ਬਾਕੀ ਆ ਵੱਡੇ ਹਨਾ ਅਮਰੀਕਨ ਲੱਕੇ ਜੇ ਆ ਗਏ, ਦੇਖੋ।
ਕਬੂਤਰਾਂ ਦੇ ਨਾਲ ਨਾਲ ਬਈ ਬਾਕੀ ਇੱਧਰ ਵੀ ਨੇ ਸੱਚ ਕੁਛ ਕਬੂਤਰ, ਤੇ ਨਾਲੇ ਇੱਧਰ ਕੀ ਆਪਣਾ ਸੁਰਖਾਬ ਛੱਡਿਆ ਜੀ ਇੱਧਰ?
ਨਹੀਂ, ਉਹ ਰਿੰਗ ਨੈਕ ਮੇਲ ਹੈ, ਫੀਮੇਲ ਐਕਸਪਾਇਰ ਹੋ ਗਈ।
ਅੱਛਾ ਜੀ,
ਰਿੰਗ ਨੈਕ ਦਾ ਮੇਲ ਹੈ ਇਹਦੇ ਵਿੱਚ ਫਿਰਦਾ।
ਅੱਛਾ ਜੀ। ਇੱਧਰ ਦੇਖੋ ਬਈ, ਆ ਵੀ ਇੱਧਰ ਵੀ ਬੈਠੇ ਆ ਕਬੂਤਰ, ਸਾਰੀਆਂ ਬਰੀਡਾਂ ਨੇ ਬਈ ਟੋਟਲੀ। ਤੇ ਆਹ ਦੇਖੋ, ਆਹ ਕਿਹੜੀ?
Ring neck
Ring neck, ring neck ਆ ਜੀ। ਦੇਖੋ, ਇਹ ਮੇਲ ਆ ਜਾਂ ਫੀਮੇਲ ਜੀ?
ਮੇਲ ਹੈ ਯਾਰ, ਫੀਮੇਲ ਇਹਦੀ ਐਕਸਪਾਇਰ ਹੋ ਗਈ।
ਮੇਲ ਆ ਜੀ। ਠੀਕ ਹੈ ਜੀ। ਇਹਦਾ ਕਿੰਨੇ ਕੁ ਦਾ ਜੋੜਾ ਮਿਲ ਜਾਂਦਾ ਜੀ ਉਹ ਆਪਣੇ?
ਇਹ 21-22 ਹਜ਼ਾਰ ਦਾ ਜੋੜਾ ਮਿਲ ਜਾਂਦਾ ਆਪਾਂ ਨੂੰ, ਮੰਨ ਲਓ ਇਹ ਮੇਲ ਫੀਮੇਲ ਕਨਫਰਮ ਜਿਹੜੇ ਨੇ ਵੱਡੇ ਬਰੀਡਿੰਗ ਪੇਅਰ।
ਠੀਕ ਹੈ ਜੀ, ਜੋ ਅਡਲਟ ਜੀ।
ਹਾਂ,
ਠੀਕ ਆ। ਤਾਂ ਇੱਧਰ ਤਾਂ ਏਸੀ ਬਈ, ਹੁਣ ਚੱਲਦੇ ਆਪਾਂ ਅਗਲੇ ਖੁੱਡੇ 'ਚ। ਇੱਧਰ ਦਿਖਾਉਨੇ ਆ ਤੁਹਾਨੂੰ, ਇੱਧਰ ਨੇ ਬੈਂਟਮ ਜੀ।
ਇਹ ਨਹੀਂ, ਇਹ ਆ ਗਏ ਆਪਣੇ ਕੋਲ ਦੂਜਾ ਸਿਲਵਰ ਫੀਨਿਕਸ, ਸਿਲਵਰ ਫੀਨਿਕਸ ਨੇ ਤੇ ਉਹ ਟਰਕੀ ਨੇ ਵਿੱਚ। ਇਹ ਆਹ ਸਿਲਵਰ ਫੀਨਿਕਸ ਆ ਗਏ।
ਆਹ ਦੇਖੋ ਬਈ, ਸਿਲਵਰ ਫੀਨਿਕਸ ਮੁਰਗੇ ਨੇ, ਦੇਖੋ ਕਿੱਡੀਆਂ ਕਿੱਡੀਆਂ ਪੂਛਾਂ ਨੇ।
ਇਹਨਾਂ ਦੀ ਟੇਲ ਬਹੁਤ ਲੰਬੀ ਹੋ ਜਾਂਦੀ ਹੈ ਤੇ 11-12 ਫੁੱਟ ਦੀ ਟੇਲ ਹੋ ਜਾਂਦੀ ਹੈ।
ਅੱਛਾ ਜੀ, ਦੇਖੋ ਬਈ ਕਿੱਡੀ ਲੰਬੀ ਪੂਛ ਆ ਇਹਦੀ ਵੀ।
ਹਾਂ,
ਦੇਖੋ 11 10 11 ਫੁੱਟ ਦੀ ਹਨਾ, ਕੱਲੀ ਟੇਲ ਟੇਲ ਹੋ ਜਾਂਦੀ ਹੈ ਬਈ ਇਹਨਾਂ ਦੀ।
ਇਹ ਤਾਂ ਬੱਚੇ ਨੇ ਯਾਰ, ਬੱਚੇ ਨੇ ਤਾਂ।
ਬੱਚੇ ਆ ਜੀ ਹਲੇ ਇਹ। ਠੀਕ ਹੈ ਜੀ, ਬਹੁਤ ਸੋਹਣੇ ਜੀ, ਇਹ ਵੀ ਬਾਹਲੇ ਘੈਂਟ ਆ। ਹੁਣ ਚੱਲਦੇ ਆ ਬਈ ਅੱਗੇ ਆਪਾਂ। ਤੇ
ਇਹਦੇ ਹੈਗੇ ਸੀਲ ਆਪਣੇ ਕੋਲ ਮੁਰਗੇ।
ਅਸੀਲ ਨੇ ਜੀ,
ਹਾਂ, ਇਹ ਲੜਨਗੇ ਸਾਲੇ।
ਬਾਹਰ ਨਿਕਲੇ ਹੁੰਦੇ।
ਹਾਂ,
ਦੇਖੋ ਬਈ
ਆ ਹੈਗੇ
ਸਪਰਾਈਟ, ਦੇਖੋ ਬਈ
ਇਹ ਸਪਰਾਈਟ ਦਾ ਪੇਅਰ।
ਇੱਕ ਇੱਕ ਜੋੜਾ ਬਈ ਸਾਰੀਆਂ ਬਰੀਡਾਂ ਦੇ ਰੱਖਿਆ ਹੋਇਆ ਫੈਂਸੀ ਦਾ, ਸਾਰੀਆਂ ਫੈਂਸੀ ਬਰੀਡਾਂ ਨੇ ਟੋਟਲੀ। ਆ ਵੀ ਅਸੀਲ ਆ ਗਏ ਹਨਾ ਜੀ ਥੱਲੇ,
ਹਾਂ, ਇਹ ਵੀ ਸੀਲ ਨੇ। ਆ ਗਏ ਬਾਲ ਬੈਂਟਮ।
ਬਾਲ ਬੈਂਟਮ ਜੀ।
ਹਾਂ, ਬਾਲ ਬੈਂਟਮ ਬੋਲਦੇ ਆ।
ਆਹ ਦੇਖੋ ਬਈ ਬਾਲ ਬੈਂਟਮ, ਗੇਂਦ ਵਰਗੇ ਨੇ ਬਾਕੀ, ਗੋਲ ਮਟੋਲ ਜੇ, ਬਹੁਤ ਸੋਹਣਿਆ।
ਆ ਉੱਪਰ ਆ ਗਏ
ਤੇ ਇੱਧਰ ਦਿਖਾਉਂਦੇ ਆ ਬਈ ਤੁਹਾਨੂੰ, ਇੱਧਰ ਡੱਕ ਦਾ ਬੱਚਾ ਨਿਕਲਿਆ ਹੋਇਆ, ਬੜਾ ਕਿਊਟ ਆ, ਬੜਾ ਪਿਆਰਾ ਜਿਹਾ
ਇਹ ਬੈਂਟਮ ਦਾ ਜੋੜਾ, ਮੌਜ ਵਾਲੇ ਬੈਂਟਮ ਆ।
ਬੈਂਟਮ ਦਾ ਜੋੜਾ।
ਹਾਂ, ਇਹਨਾਂ ਨੇ ਡੱਕ ਦੇ ਅੰਡੇ ਰੱਖੇ ਸੀ ਵਿੱਚ, ਡੱਕ ਦਾ ਬੱਚਾ।
ਦੇਖੋ ਬਈ ਆਹ ਡੱਕਸ ਦੇ ਆਂਡੇ ਰੱਖੇ ਸੀਗੇ ਤੇ ਆਹ ਬੱਚਾ ਨਿਕਲਿਆ ਆ ਬਈ ਇੱਕ ਡੱਕਸ ਦਾ। ਦੇਖੋ ਤੇ ਮੁਰਗੀ ਆਹ ਦੇਖੋ ਬਈ, ਇਹ ਵੀ ਆਪਦਾ ਬੱਚਾ ਸਮਝਦੀ ਆ ਹਨਾ, ਬਹੁਤ ਪਿਆਰਾ ਬੱਚਾ ਹੈਗਾ।
ਇਹ ਮੌਜ ਵਾਲੇ ਬੈਂਟਮ ਨੇ।
ਕਿੰਨੀਆਂ ਪਿਆਰੀਆਂ ਮੁਰਗੀਆਂ ਨੇ ਦੇਖੋ ਬਈ, ਮੋਜ ਵਾਲੇ ਬੈਂਟਮ ਨੇ ਬਈ ਇਹ। ਲੱਭੀ ਚੱਕੀ ਬੱਚਾ ਆ,
ਦੂਰ ਭੱਗ ਗਿਆ,
ਉਹ ਤਾਂ ਆਪਾਂ ਲੈ ਲਿਆ ਸੀਗਾ ਇੱਕ ਸ਼ਾਟ ਤਾਂ।
ਦੂਰ ਭੱਜ ਗਿਆ ਥੋੜਾ ਜਿਹਾ।
ਲੈ
ਚੱਲ ਕੋਈ ਨਾ,
ਜਿੱਤ ਤੂੰ ਫੜ, ਇਹਨੇ ਆਪਾਂ ਉਹ ਕਰ ਲਏ।
ਇੰਨੇ ਆ ਜਾਓ ਬਈ, ਅੱਗੇ ਚੱਲਦੇ ਆਂਗੇ।
ਆਹ ਥੱਲੇ ਆ ਗਏ ਪਾਲਿਸ਼ ਕੈਪ ਦਾ।
ਇੱਧਰ ਆ ਗਏ ਪਾਲਿਸ਼ ਕੈਬ, ਦੇਖੋ ਬਈ ਇਹ ਵੀ ਬਹੁਤ ਪਿਆਰੇ ਆ।
ਲਓ ਜੀ, ਆ ਆ ਗਿਆ ਡੱਕ ਦਾ ਬੱਚਾ, ਦੇਖੋ ਕਿੰਨਾ ਪਿਆਰਾ ਜਿਹਾ। ਅੰਕਲ ਜੀ, ਇਹਨੂੰ ਪਾਣੀ ਪੂਣੀ ਜ਼ਰੂਰੀ ਨਹੀਂ ਫਿਰ?
ਹਾਂ, ਜ਼ਰੂਰੀ ਆ, ਰੱਖਿਆ ਹੋਇਆ ਵਿੱਚ।
ਅੱਛਾ ਜੀ।
ਬਾਹਲਾ ਜ਼ਰੂਰੀ ਵੀ ਨਹੀਂ, ਐਂ ਤਾਂ ਆਪਾਂ ਇੱਥੇ ਛੱਡ ਦਾਂਗੇ। ਆਹ ਦੇਖੋ, ਇੱਥੇ 10 ਮਿੰਟ ਛੱਡ ਦਈਦਾ ਵਿੱਚ।
ਇਹਦੇ ਵਿੱਚ?
ਹਾਂ।
ਲਓ ਜੀ, ਦੇਖੋ ਆ ਛੱਡਤਾ, ਇੱਕ ਦਿਨ ਦਾ ਬੱਚਾ ਬਈ, ਦੇਖੋ ਕਿੰਨਾ ਐਕਟਿਵ ਆ ਨਾ, ਬਾਹਲਾ ਤੇਜ਼ ਆ ਬਈ। ਆਇਓ ਤਾਂ।
ਮੁਰਗੀ ਦੇਖ ਕਿੰਨਾ ਉਹ ਕਰਦੀ ਆ ਵੀ ਮੇਰਾ ਬੱਚਾ ਕਿੱਦਾਂ।
ਮੁਰਗੀ ਹੇਜ ਕਰਦੀ ਹੈ ਜੀ ਪੂਰਾ। ਤਾਂ ਵੀ ਆਹ ਸੀ ਹਨਾ ਥੱਲੇ ਸਾਰੇ ਫੈਂਸੀ ਮੁਰਗੇ, ਤੇ ਆਹ ਰਹਿ ਗਏ ਹਨਾ।
ਆ ਇਹਦੇ ਵਿੱਚ ਮੁਰਗੀ ਤਾਂ ਦੇਸੀ ਛੱਡੀ ਹੋਈ ਆ, ਮੁਰਗਾ ਆਪਣਾ ਉਹ ਹੈ ਦੂਜਾ, ਇਹ ਫਰਿੱਲ ਬੈਕ ਆ।
ਫਰਿੱਲ ਬੈਕ।
ਹਾਂ,
ਲਓ ਜੀ, ਦੇਖੋ ਫਰਿੱਲ ਬੈਕ।
ਇਹਦੇ ਨਾਲ ਦੇ ਨਾ ਬੱਚੇ ਆਪਣੇ ਕੋਲ ਹੈਗੀਆਂ ਫੀਮੇਲਾਂ, ਉਹ ਹਲੇ ਨਿਆਣੀਆਂ ਨੇ ਮੰਗਾਈਆਂ ਹੋਈਆਂ ਉਹ ਪਰਲੇ।
ਇਹ ਮੁਰਗਾ ਜੀ ਇਹ?
ਹਾਂ, ਇਹ ਮੁਰਗਾ ਹੈ।
ਠੀਕ ਹੈ ਜੀ।
ਇਹਦੇ ਨਾਲ ਦੀਆਂ ਆਪਾਂ ਫੀਮੇਲਾਂ ਮੰਗਾਈਆਂ ਹੋਈਆਂ।
ਆਜੋ ਵੀ ਦਿਖਾਈਏ ਤੁਹਾਨੂੰ ਚਿੜੀਆਂ, ਤੋਤੇ, ਤਿੱਤਰ ਮਿੱਤਰ, ਤਿੱਤਰ ਮਿੱਤਰ, ਤਿੱਤਰ ਉਹ ਸੀ ਤਿੱਤਰ। ਆ ਵੱਡੇ ਤੋਤੇ ਬੈਠੇ ਆ ਬਈ, ਕੋਕਟੇਲ ਆ, ਬਾਜਰੀ ਨੇ ਆ ਨੇ ਇੱਧਰ। ਬਹੁਤ ਹੀ ਸੋਹਣੀਆਂ ਸੋਹਣੀਆਂ ਚੀਜ਼ਾਂ ਰੱਖੀਆਂ ਹੋਈਆਂ ਨੇ ਬਈ ਫਾਰਮ ਤੇ, ਸਾਰੀਆਂ ਫੈਂਸੀ ਚੀਜ਼ਾਂ ਨੇ ਬਈ, A to Z ਸਾਰੀਆਂ ਬਾਡੇ ਲਾ, ਤੇ ਸੈਟਅਪ ਵੀ ਬਹੁਤ ਵਧੀਆ ਬਣਾਇਆ ਹੋਇਆ, ਬਹੁਤ ਸ਼ਾਨਦਾਰ ਆ। ਇੱਧਰ ਹਸਕੀ ਆ ਤੇ ਇੱਕ ਬਈ ਪਿੱਟਬੁੱਲ ਆ। ਪਿੱਟਬੁੱਲ ਆ ਨਾ ਅੰਕਲ ਜੀ ਇਹ? ਤੇ ਬਈ ਆਹ ਪਿੱਟਬੁੱਲ ਦੀ ਉਮਰ ਤੁਸੀਂ ਯਕੀਨ ਨਹੀਂ ਕਰੋਗੇ, ਅੰਕਲ ਜੀ ਨੇ ਦੱਸੀ ਆ ਵੀ 17 ਸਾਲ ਹੋ ਗਈ। ਨਹੀਂ ਤਾਂ ਆਪਾਂ ਹਨਾ ਮੰਨਦੇ ਹੁੰਦੇ ਆ ਵੀ ਕੁੱਤੇ ਦੀ ਉਮਰ 14 ਕੁ ਸਾਲ ਹੁੰਦੀ ਆ, ਵੱਧ ਤੋਂ ਵੱਧ ਕੋਈ 15 ਦਾ ਹੋ ਜਾਂਦਾ, ਪਰ ਬਈ ਆਹ ਫੀਮੇਲ ਡੌਗ 17 ਸਾਲ ਦੀ ਹੋ ਗਈ ਤੇ ਹਜੇ ਵੀ ਫਿੱਟ ਆ ਬਈ ਇਹ। ਐ ਨਹੀਂ ਹੈਗਾ ਵੀ ਹਨਾ ਵੀ ਡਿੱਗ ਗਈ ਜਾਂ ਹੱਡ ਪੈਰ ਚੱਲਣੋਂ ਹਟ ਕੇ, ਜਮਾਂ ਫਿੱਟ ਪਈ ਆ ਬਈ। ਬਾਕੀ ਅੰਕਲ ਜੀ ਹੋਰਾਂ ਦੀ ਡਾਈਟ ਦੇ ਸਿਰ ਤੇ ਆ ਹਨਾ, ਸੰਭਾਲ ਦੇ ਸਿਰ ਤੇ ਆ ਗਈ। ਤੇ ਆਹ ਹਸਕੀ ਆ ਬਈ, ਦੇਖੋ ਕਿੰਨਾ ਸੋਹਣਾ ਤੇ ਕਿੰਨਾ ਪਿਆਰਾ ਹਸਕੀ ਆ, ਅੱਖਾਂ ਵੀ ਬਹੁਤ ਸੋਹਣੀਆਂ ਨੇ।
ਨੀਲੀਆਂ ਬਲੂ ਵਾਲੀ ਆ, ਇਹ ਸਟੱਡ ਵੀ ਹੈ।
ਸਟੱਡ ਵੀ ਹੈ ਜੀ ਇਹ?
ਹਾਂ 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 ਹਾਂ,
ਸਟੱਡ ਸਰਵਿਸ ਦਿੰਦੇ ਹੋ ਜੀ? ਲਓ ਜੀ, ਤੁਹਾਨੂੰ ਸਟੱਡ ਲੱਭ ਕੇ ਦੇਤਾ ਹਸਕੀ ਦਾ ਪਟਿਆਲੇ ਜ਼ਿਲ੍ਹੇ 'ਚ। ਅੰਕਲ ਜੀ ਦਾ ਤੁਹਾਨੂੰ ਨੰਬਰ ਵੀ ਦਿੰਨੇ ਆਗੇ।
ਕਹਿੰਦਾ ਕੁਛ ਨਹੀਂ। ਇਧਰ ਆ ਜੁਨੂ, ਚੱਲ ਅੰਦਰ, ਚੱਲ ਚੱਲ ਅੰਦਰ ਚੱਲ।
ਦੇਖੋ ਬਈ ਕਿੰਨਾ ਪਿਆਰਾ ਹੈਗਾ, ਬਾਹਲਾ ਪਿਆਰਾ ਬਈ, ਤੇ ਕੁਆਲਿਟੀ ਵੀ ਬਹੁਤ ਵਧੀਆ। ਅੰਕਲ ਜੀ, ਆਪਦਾ ਨੰਬਰ ਬੋਲ ਦਿਓ ਜੀ ਤੁਸੀਂ ਜੇ ਕਿਸੇ ਨੇ ਸਟੱਡ ਸਰਵਿਸ ਲੈਣੀ ਹੋਵੇ।
ਆਪਣਾ ਹੈਗਾ 9876801953।
ਠੀਕ ਹੈ ਜੀ, ਤਾਂ ਬਈ ਤੁਸੀਂ ਅੰਕਲ ਜੀ ਨਾਲ ਕੰਟੈਕਟ ਕਰ ਸਕਦੇ ਹੋ।
ਹੁੰਦੀ ਹੈ ਨਾ।
ਲਓ ਜੀ, ਇੱਧਰ ਅੰਕਲ ਜੀ ਨੇ ਆਪਾਂ ਨੂੰ ਬਹੁਤ ਹੀ ਸੋਹਣਾ, ਬਹੁਤ ਹੀ ਪਿਆਰਾ ਗਿਫਟ ਦਿੱਤਾ। ਕਿਹੜੀ ਬਰੀਡ ਅੰਕਲ ਜੀ ਇਹ?
ਇਹ ਖਾਲ ਨੇ।
ਖਾਲ ਨਾ ਭੁੱਲ ਜਾਂਦੇ ਆ, ਦੋ ਤਿੰਨ ਵਾਰੀ ਦੱਸਤਾ ਅੰਕਲ ਜੀ ਨੇ। ਤੇ ਬਾਕੀ ਬਈ ਆਪਣੇ ਵਾਲੇ ਪਾਸੇ ਹਨਾ ਆਹ ਬਰੀਡ ਹੈ ਨੀ ਗੀ, ਜਮੀ ਨਹੀਂ ਹੈਗੀ ਕਿਸੇ ਕੋਲੇ ਬਈ ਆਹ ਖਾਲ।
ਮੈਂ ਤਾਂ ਨਾਂ ਹੀ ਅੱਜ ਸੁਣਿਆ ਬਈ।
ਇੱਕ ਆ ਮੈਨਾਦਾਰ ਦਾ ਜੋੜਾ ਦਿੰਨੇ ਆ ਤੁਹਾਨੂੰ।
ਇੱਕ ਆ ਮੈਨਾਦਾਰ ਦਾ ਜੋੜਾ ਗਿਫਟ ਕਰਨ ਲੱਗੇ ਨੇ ਅੰਕਲ ਜੀ, ਬਹੁਤ ਹੀ ਪਿਆਰਾ ਜੋੜਾ ਬਈ।
ਪੱਟ ਲਿਓ ਇਹਨੂੰ, ਪੱਟ ਕੇ ਜਿੱਥੋਂ ਵੀ ਚਿੱਟੇ ਨਿਕਲ।
ਅੱਛਾ ਆ, ਅੱਛਾ ਇਹ ਉਹੀ ਕਬੂਤਰ ਨੇ ਜਿਹਨੂੰ ਪੱਟ ਕੇ ਚਿੱਟਾ ਕਰ ਸਕਦੇ ਆ।
ਇਹ ਉਹੀ ਕਬੂਤਰ ਨੇ। ਹਾਂ, ਆਹ ਹੈਗੇ ਖਾਲ। ਇਹ ਆ ਜਿਵੇਂ ਆ ਫਿਰਦਾ ਕਬੂਤਰ ਤੇ ਆ ਕਬੂਤਰ ਫਿਰਦੇ ਨੇ ਖਾਲ ਇਹਨਾਂ ਨਾਲ।
ਅੱਛਾ ਜੀ, ਅੱਛਾ ਆਹ ਕਾਲ, ਠੀਕ ਆ।
ਹਾਂ, ਆਹ ਖਾਲ ਨੇ।
ਤੇ ਬਈ ਆਹ ਦੇਖੋ ਬਈ, ਆਹ ਉਹੀ ਕਬੂਤਰ ਨੇ ਜਿਹਦੇ ਬਾਰੇ ਤੁਹਾਨੂੰ ਦੱਸਿਆ ਵੀ ਇਹਨੂੰ ਪੱਟ ਕੇ ਆਪਾਂ ਡੱਬਾ ਹਨਾ ਚਿੱਟਾ ਕਰ ਸਕਦੇ ਆ ਕਿਤੋਂ ਵੀ।
ਹਾਂ, ਜਿਵੇਂ ਦਾ ਮਰਜੀ, ਹਾਂ, ਕੱਟ ਕੇ ਆਪਣੇ ਲੀਕਾਂ ਨਾਲ ਜਿਵੇਂ ਸੋਹਣਾ ਮੰਨ ਲਓ, ਜਿਵੇਂ ਆਹ ਬੈਠਾ ਜੋੜਾ
ਜੋ ਕਿਤੇ ਮਰਜ਼ੀ ਲਕੀਰ ਪਾ ਸਕਦਾ ਬਾਈ।
ਹਾਂ ਜੀ, ਮੈਂ ਆਹ ਬੈਠਾ ਜੀ, ਆਹ ਦੇਖੋ ਚਿੱਟਾ ਕੱਢ ਰੱਖਿਆ ਐਂ।
ਉੱਤੇ।
ਤਾਂ ਬਈ ਬਹੁਤ ਹੀ ਪਿਆਰੇ ਨੇ ਦੋਨੇ ਜੋੜੇ। ਤੇ ਬਈ ਕਮੈਂਟ ਕਰਕੇ ਜਰੂਰ ਦੱਸਿਓ ਕਿਵੇਂ ਲੱਗਿਆ ਅੰਕਲ ਜੀ ਦਾ ਫਾਰਮ। ਤੇ ਬਈ ਆਹ ਫਾਰਮ ਅੰਕਲ ਜੀ ਨੇ ਸ਼ੌਂਕ ਨੂੰ ਬਣਾਇਆਗਾ ਹਨਾ, ਸੇਲ ਪਰਚੇਜ਼ ਨਹੀਂ ਕਰਦੇ ਹੈਗੇ ਅੰਕਲ ਜੀ, ਬਸ ਇਕੱਲੇ ਸ਼ੌਂਕ ਨੂੰ ਜਾਨਵਰ ਰੱਖੇ ਨੇ, ਇਕੱਲੇ ਸ਼ੌਂਕ ਨੂੰ।
ਤਾਂ ਬਹੁਤ ਪਿਆਰੇ ਬੱਚੇ ਨੇ ਤੁਹਾਡੇ ਉਧਰ, ਮੰਨ ਲਓ ਵੀ ਬਹੁਤ ਸੋਹਣੀ ਰੇਅਰ ਬਰੀਡ ਹੋ ਜੂਗੀ ਤੁਹਾਡੇ ਕੋਲ।
ਇਹ ਤਾਂ ਹੈ ਜੀ, ਸਾਡੇ ਵਾਲੇ ਪਾਸੇ ਆ ਬਰੀਡ ਹੈ ਨਹੀਂ ਜੀ।
ਤੁਹਾਡੇ ਪਾਸੇ ਇਹ ਬਰੀਡਾਂ ਨਹੀਂ ਹੈਗੀਆਂ।
ਹਾਂ ਆ ਦੋਨੇ
ਇਹ ਥੋੜੀ ਜੀ ਅੱਖ 'ਚ ਉਹ ਹੈਗਾ ਮਾੜਾ ਜਿਹਾ, ਠੀਕ ਹੈ।
ਇਹ ਤਾਂ ਕੋਈ ਨਹੀਂ, ਅਸੀਂ ਉਹ ਪਾ ਦਾਂਗੇ ਜੀ। ਬਾਕੀ ਇਹਨਾਂ ਦੀਆਂ ਅੱਖਾਂ ਦੇਖੋ ਬਈ ਕਿੰਨੀਆਂ ਸੋਹਣੀਆਂ ਅੱਖਾਂ ਨੇ, ਬਹੁਤ ਹੀ ਪਿਆਰੇ ਜੋੜੇ ਆ ਬਈ ਦੋਨੋਂ, ਬਹੁਤ ਪਿਆਰੇ ਆ। ਲਓ ਜੀ, ਆਪਣਾ ਗਿਫਟ ਹੋ ਗਿਆ ਪੈਕ ਬਈ, ਤੇ ਲੈ ਕੇ ਚੱਲਦੇ ਆ। ਤੇ ਅੰਕਲ ਜੀ ਨੇ ਆਪਾਂ ਨੂੰ ਦੱਸਤਾ ਵੀ ਜਿਹੜੇ ਆ ਬਲੈਕ ਕਬੂਤਰ ਨੇ ਇਹ ਵਾਈਟ ਕਿਵੇਂ ਕਰਨੇ ਆ, ਕਿੱਥੋਂ ਕਿੱਥੋਂ ਵਾਈਟ ਕਰਨੇ ਆ ਤੇ ਕਿਵੇਂ ਕਰਨੇ ਆ, ਇਹ ਆਪਾਂ ਸਮਝ ਲਿਆ। ਤੇ ਤੁਹਾਨੂੰ ਅਗਲੀ ਵੀਡੀਓ 'ਚ ਜਿੱਦੇ ਇਹਨਾਂ ਦੇ ਦੁਬਾਰੇ ਖੰਭ ਕੱਢੇ ਹਨਾ, ਉਹਦੇ ਸਮਝਾਵਾਂਗੇ ਵੀ ਇਹ ਕਿਵੇਂ ਵਾਈਟ ਹੁੰਦੇ ਨੇ।